ਗੁਰਦਾਸਪੁਰ ਦੇ ਪਿੰਡ ਭੁੱਲੇਚੱਕ ਦੇ ਨੇੜੇ ਸੜਕ ਹਾਦਸੇ ਦੇ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੀ ਅਧਿਆਪਿਕਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਲੋਕਾਂ ਨੇ ਸੜਕ ਤੋਂ ਚੁੱਕ ਕੇ ਉਸ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਕਿਸੇ ਵਾਹਨ ਵੱਲੋਂ ਉਸ ਨੂੰ ਸਾਈਡ ਮਾਰ ਦਿੱਤੀ ਹੋਵੇ ਅਤੇ ਜਿਸ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਫਿਲਹਾਲ ਉਹਨਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਅਤੇ ਪੁਲਿਸ ਵੱਲੋਂ ਅਧਿਆਪਕਾ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤਾਂ ਕਿ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ।
ਸੀ ਤੇ ਕਿੱਥੇ ਜਾ ਰਹੀ ਸੀ?
ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗੌਰਮੈਂਟ ਆਈਟੀਆਈ ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ ਸਾਢੇ ਸੱਤ ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ। ਮਚਲੇ ਸਕੂਲ 'ਚ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਅਹ, ਪ- ਭੁੱਲੇ ਜਾ ਪਿੰਡ ਆ ਨਾ ਕਲੋਨੀ, ਪੁਲ ਤੋਂ ਨਹਿਰ ਤੋਂ ਅਗਲੇ ਪਾਸੇ ਉੱਥੇ ਆਣ ਕੇ ਤੇ ਉਹ ਡਿੱਗੀ ਆ, ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ। ਅਸੀਂ ਇਸ ਮਗਰੀ ਮਾਲਕ ਨਾਲ ਤੇ ਆ, ਅਸੀਂ ਆਏ ਤੇ ਉਹ ਵੇਖਿਆ ਤੇ ਚਲੋ ਚੁੱਕ ਕੇ ਹਸਪਤਾਲ ਪਹੁੰਚਾਈਏ ਤੇ ਉਹਦੀ ਮਤਲਬ ਕਿ ਉਹਦੇ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ, ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਉਹਦਾ ਸੱਟ ਨਹੀਂ, ਕੋਈ ਕੁਛ ਨਾ, ਕੱਖ ਨਹੀਂ ਪਤਾ ਸਾਨੂੰ।
ਹੋਰ ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ?
ਤਾਂ ਡਾਕਟਰਾਂ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ ਇਹਨਾਂ ਚ ਕੌਣ ਕੌਣ?
ਇਹ ਇਹਦੇ ਇਹਦੇ ਘਰ ਵਾਲਾ ਜਾਂ ਉਹਦੀ ਦੋ- ਕਰੀਬ ਦੋ ਸਵਾ ਦੋ ਸਾਲ ਪਹਿਲਾਂ ਫੌਜ ਚ ਰਿਟਾਇਰ ਆਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ ਤੇਰਾਂ ਚੌਦਾਂ ਸਾਲ ਦੀ ਹੈ, ਛੋਟੀ ਕੋਈ ਦੋ ਤਿੰਨ ਸਾਲ ਛੋਟੀ ਹੈ, ਬੇ- ਬੇਟਾ ਬਿਲਕੁਲ ਛੋਟਾ ਅੱਠ ਸਾਲ ਦਾ। ਉਹ ਤਿਬੜੀ ਸੈਂਟਰ ਸਕੂਲ ਚ ਪੜ੍ਹਦੇ ਆ ਤਿੰਨੇ ਬੱਚੇ ਤਿਬੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਆ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ ਐਫ ਆਈ ਆਰ ਦਰਜ ਕਰਕੇ ਤੇ ਹੁਣੇ ਪੋ- ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨ ਵਾਲੇ।
ਅ, ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ ਦੋ ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਅ, ਇੱਥੇ ਸਿ- ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਹੈ, ਤਿਬੜੀ ਰੋਡ ਤੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ?
ਇਹ ਸਵੇਰੇ ਅੱਠ ਸਵਾ ਅੱਠ ਦੇ ਕਰੀਬ ਦੀ ਘਟਨਾ ਹੈ।
ਮੈਡਮ ਕਿੱਥੇ ਜਾ ਰਹੇ ਸੀ, ਡਿਊਟੀ ਤੇ ਆ ਰਹੇ ਸੀ ਜਾ ਰਹੇ ਸੀ?
ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੇ ਸੀ।
ਤੇ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੇ ਸੀ ਇਹ?
ਮੈਡਮ ਅ, ਸਰਕਾਰੀ ਆਈਟੀਆਈ ਦੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ।
ਕਿਹੜੀ ਜਗ੍ਹਾ ਤੇ?
ਅਹ ਨਵੇਂ ਸ਼ਾਲੇ।
ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ ਇਸ ਵੇਲੇ?
ਪਰਿਵਾਰ ਵਿੱਚ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ, ਅਚਾਨਕ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਮ੍ਰਿਤਕਾ ਦੇ ਪਿਤਾ ਤੀਰਥ ਸਿੰਘ ਨੇ ਦੱਸਿਆ ਕਿ ਬਲਜੀਤ ਕੌਰ ਦਾ ਪਤੀ ਸੈਨਾ 'ਚ ਸੀ, ਜੋ ਕਿ ਰਿਟਾਇਰਡ ਹੋ ਕੇ ਫਿਰ ਆਰਮੀ ਦੀ ਨੌਕਰੀ ਕਰ ਰਿਹਾ ਸੀ। ਕਰੀਬ ਦੋ ਸਾਲ ਪਹਿਲਾਂ ਉਹ ਵੀ ਛੁੱਟੀ ਤੇ ਘਰ ਆਇਆ ਸੀ ਤੇ ਰਸਤੇ 'ਚ ਟ੍ਰੇਨ ਦੇ ਥੱਲੇ ਆਉਣ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਬਲਜੀਤ ਕੌਰ ਹੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਸੀ। ਉਸ ਨੇ ਦੱਸਿਆ ਕਿ ਬ- ਉਸ ਨੇ ਦੱਸਿਆ ਕਿ ਬਲਜੀਤ ਕੌਰ ਦੇ ਤਿੰਨ ਬੱਚੇ ਹਨ, ਜਿਸ ਦੇ ਵਿੱਚ ਤੇਰਾਂ ਸਾਲਾਂ ਦੀ ਬੇਟੀ ਅਤੇ ਦਸ ਸਾਲ ਦਾ ਇੱਕ ਬੇਟਾ ਅਤੇ ਇੱਕ ਅੱਠ ਸਾਲ ਦਾ ਬੇਟਾ ਸ਼ਾਮਲ ਹੈ। ਤਿੰਨੇ ਬੱਚੇ ਆਰਮੀ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, jagbani ਟੀਵੀ।